ਸਾਡੇ ਭੈਣ ਦਾ ਜਵਾਈ ਹੈ ਜੀ।
ਅੱਛਾ ਜੀ, ਇਹ ਕਿਵੇਂ ਹੋਇਆ, ਲੱਗਿਆ ਜੀ ਪਤਾ?
ਨਹੀਂ, ਬਸ ਅਟੈਕ ਹੀ ਦੱਸਿਆ, ਸਾਨੂੰ ਤਾਂ ਫੋਨ ਹੀ ਆਇਆ ਪਿੱਛੇ ਤੋਂ। ਹਾਂਜੀ, ਅਹ ਪਿੰਡੋਂ ਫੋਨ ਆਇਆ ਸੀ ਇਹਨਾਂ ਦੇ ਪਿੰਡ ਤੋਂ ਵੀ ਸਾਨੂੰ ਪਟਿਆਲੇ ਦੇ ਬੰਦਿਆਂ ਨੇ ਫੋਨ ਕਰਿਆ ਵੀ ਤੁਹਾਡੇ ਬੰਦੇ ਨੂੰ ਅਟੈਕ ਆ ਗਿਆ, ਤੁਸੀਂ ਰੇਲਵੇ ਸਟੇਸ਼ਨ ਚਲੇ ਜਾਓ।
ਅੱਛਾ ਜੀ, ਕਿਹਨਾਂ ਦਾ ਫੋਨ ਆਇਆ ਤੁਹਾਨੂੰ? ਇਹ ਕੀ ਕਰਦੇ ਕੀ ਸੀਗੇ?
ਖੇਤੀਬਾੜੀ ਕਰਦੇ ਨੇ ਜੀ, ਨੰਗਲ ਪਿੰਡ ਹੈ ਜੀ,
ਕਿੱਥੇ ਕਰਦੇ ਸੀਗੇ? ਅੱਛਾ
ਇਹਨਾਂ ਦਾ ਆਪਣਾ ਪਿੰਡ ਹੈ ਨੰਗਲ?
ਨੰਗਲ ਪਿੰਡ ਹੈ ਜੀ ਆਪਣਾ।
ਆਮ ਜਾਂਦੇ ਰਹਿੰਦੇ ਸੀ ਖੇਤੀ ਵਾਸਤੇ?
ਹਾਂਜੀ, ਜਾਂਦੇ ਆਉਂਦੇ ਨੇ।
ਇਹ ਹੁਣ
ਰਿਹਾਇਸ਼ ਕਿੱਥੇ ਰੱਖੀ ਹੋਈ ਹੈ?
ਇਹ ਸਾਡੇ ਪੁੱਡਾ ਚ ਰਹਿੰਦੇ ਨੇ।
ਅੱਛਾ
ਨਾਭੇ।
ਹਾਂਜੀ ਹਾਂ।
ਇਹ ਹੁਣ ਅ, ਉੱਥੋਂ ਰੇਲਵੇ ਤੇ ਆ ਰਹੇ ਸੀਗੇ?
ਹਾਂਜੀ, ਟ੍ਰੇਨ 'ਤੇ ਆ ਰਹੇ ਸੀ ਜੀ। ਜੈ ਲੱਗਦੇ ਮੇਰੇ ਮਾਸੀ ਦੇ ਉਹਨਾਂ ਦੇ ਜਮਾਈ ਸੀ ਜੀ। ਹਾਂਜੀ ਹਾਂਜੀ।
ਇਹ ਕਿਵੇਂ ਹੋਇਆ, ਲੱਗਿਆ ਜੀ ਕੁਛ ਪਤਾ?
ਲੱਗਿਆ ਤਾਂ ਕੁਝ ਨਹੀਂ ਪਤਾ ਜੀ, ਅਸੀਂ ਤਾਂ ਘਰੇ ਸੀ, ਸਾਡੇ ਨਾਲ ਵਾਲੇ ਨੇਬਰ ਦਾ ਉਹਦਾ ਆਪਣਾ ਕੰਮ ਚੱਲ ਰਿਹਾ ਸੀ। ਸਾਨੂੰ ਤਾਂ ਮੇਰੇ ਬ੍ਰਦਰ ਨੇ, ਇਹਨਾਂ ਦੇ ਮਤਲਬ ਮੇਰੇ ਸਿਸਟਰ ਦੇ ਬ੍ਰਦਰ ਨੇ, ਉਹਨਾਂ ਦੀ ਕੁੜੀ ਸਾਨੂੰ ਬੁਲਾਉਣ ਆਈ ਹੈ ਕਿ ਸਾਨੂੰ ਫੋਨ ਆਇਆ ਕਿ ਐਵੇਂ ਕਰਕੇ ਅਟੈਕ ਹੋਇਆ। ਹਾਂਜੀ, ਅਸੀਂ ਘਰੇ ਸੀ, ਆਪਣੇ ਰਿਹਾਇਸ਼ 'ਤੇ ਸੀ।
ਕੀ ਨਾਮ ਹੈ, ਕਿੰਨੀ ਉਮਰ ਹੈ?
ਇਹਨਾਂ ਨਾਮ ਗੁਰਮੀਤ ਸਿੰਘ ਹੈ, ਇਹਨਾਂ ਦੀ ਉਮਰ ਅੜਤਾਲੀ ਦੇ ਅਰਾਊਂਡ।
ਤੇ ਕੀ ਕੰਮ ਕੀ ਕਰਦੇ ਸੀ?
ਖੇਤੀ ਕਰਦੀ ਸੀ।
ਤੁਹਾਨੂੰ ਕਿਵੇਂ ਪਤਾ ਲੱਗਦਾ ਇਸ ਬਾਰੇ?
ਸਾਨੂੰ ਹੀ ਅਹ, ਘਰ ਦੇ ਇਹਨਾਂ ਦੀ ਕੁੜੀ ਆਉਂਦੀ ਹੈ ਬੁਲਾਉਣ ਸਾਨੂੰ। ਹਾਂਜੀ, ਕੁੜੀ ਨੂੰ ਬੁਲਾਉਣਾ ਕਿ ਏਕੜ ਕਰਕੇ ਫੋਨ ਆਇਆ ਸਾਨੂੰ।
ਖੇਤੀਬਾੜੀ ਕਿੱਥੇ ਕਰਨ ਜਾਂਦੇ?
ਨੰਗਲ ਸੀ।
ਨੰਗਲੀ ਕਿੱਥੇ ਕਰ ਕੀ?
ਅਹ, ਧੂਰੀ ਸ਼ੇਰਪੁਰ ਤੋਂ ਅੱਗੇ ਜੀ, ਧੂਰੀ ਟੱਪ ਕੇ ਸ਼ੇਰਪੁਰ ਆਉਂਦਾ, ਉਹ ਤੋਂ ਅੱਗੇ ਜੀ। ਹਾਂਜੀ
ਇਹ ਫਿਰ
ਰਿਹਾਇਸ਼ ਨਾਭੇ ਰੱਖੀ ਹੋਈ ਸੀ ਜੀ?
ਹਾਂਜੀ, ਰਿਹਾਇਸ਼ ਨਾਭੇ ਸੀ ਜੀ, ਪੁੱਡਾ ਚ ਜੀ, ਹੀਰਾ ਇਨਕਲੇਵ ਹੈ ਜੀ ਨਾਭਾ।
ਕਿੱਥੇ?
ਇਹ ਡੇਲੀ ਫਿਰ ਅਪ ਡਾਊਨ ਕਰਦੇ ਸੀ?
ਹਰ ਦੂਜੇ ਦਿਨ ਕਰਦੇ ਸੀ ਆਲਮੋਸਟ। ਹਾਂਜੀ ਹਾਂ
ਮਤਲਬ ਕਿ ਖੇਤੀ ਕਰਨ ਨੰਗਲ ਜਾਂਦੇ ਸੀ, ਫਿਰ ਰਿਹਾਇਸ਼ ਨਾਭੇ ਰੱਖੀ ਹੋਈ।
ਹਾਂਜੀ ਹਾਂਜੀ ਖੇਤੀ ਕਰਨ ਨੰਗਲ ਜਾਂਦੇ। ਹਾਂਜੀ ਹਾਂਜੀ, ਉਹਨਾਂ ਦੀ ਆਪਣੀ ਜ਼ਮੀਨ ਉੱਥੇ ਸੀ।
ਪਿਛੋਕੜ ਪਿੰਡ ਦਾ ਹੀ ਹੈ ਨੰਗਲ ਦਾ?
ਹਾਂਜੀ, ਨੰਗਲ ਦੀ।
ਪਿਛੋਕੜ ਨੰਗਲ ਪਿੰਡ ਦਾ।
ਹਾਂਜੀ,
ਅੱਛਾ, ਇਹ ਫਿਰ ਟ੍ਰੇਨ 'ਚ ਹੀ ਹੋਇਆ ਜੋ ਵੀ ਅਹ,
ਟ੍ਰੇਨ 'ਚ ਹੀ ਹੋਇਆ ਜੀ। ਹਾਂ, ਟ੍ਰੇਨ ਤੋਂ ਫਿਰ ਜੀ ਆਪਣੇ ਨਾਭੇ ਸਟੇਸ਼ਨ, ਰੇਲਵੇ ਸਟੇਸ਼ਨ ਲਵੇ ਚੌਂਕੀ ਹੈ ਜੀ, ਫਿਰ ਉੱਥੇ ਇਹਨਾਂ ਨੂੰ ਰੱਖ ਲਿਆ ਸੀ। ਫਿਰ ਉੱਥੇ ਜਦੋਂ ਅਸੀਂ ਪਹੁੰਚਿਆ, ਫਿਰ ਉਹ ਕਹਿੰਦੇ ਕਿ ਸਾਨੂੰ ਰੈਫ ਇਹਨਾਂ ਨੇ ਰੈਫਰ ਇੱਥੇ ਕਰਤਾ ਜੀ।
ਅੱਛਾ, ਕੀ ਨਾਮ ਹੈ?
ਇਹਨਾਂ ਦਾ ਮਿਸਟਰ ਗੁਰਮੀਤ ਸਿੰਘ ਹੈ ਤੇ ਇੱਥੇ ਦੇ ਲੋਕਲ ਨਾਭੇ ਦੇ ਹੀ ਰਹਿਣ ਵਾਲੇ ਆ, ਹੀਰਾ ਐਨਕਲੇਵ ਦੇ।
ਕਿੱਥੇ ਦੇ ਰਹਿਣ ਵਾਲੇ?
ਉਮਰ ਕਿੰਨੀ ਕੁ ਹੈ ਜੀ?
ਉਮਰ ਇਹਨਾਂ ਦੀ ਪੰਤਾਲੀ ਇਅਰਸ ਹੈ।
ਲੱਗਿਆ ਜੀ ਪਤਾ ਕਾਰਨ?
ਨਹੀਂ, ਬਰੋਡ ਡੈਡ ਹੀ ਆਏ ਸੀਗੇ। ਇਹ ਐਕਚੁਅਲੀ ਜੀ ਆਰ ਪੀ ਵਾਲੇ ਲੈ ਕੇ ਆਏ ਸੀ ਰੇਲਵੇ ਸਟੇਸ਼ਨ ਤੋਂ। ਉਹ ਉਹਨਾਂ ਨੂੰ ਜਿਹੜਾ ਸਟੇਸ਼ਨ ਮਾਸਟਰ ਨੇ ਇਨਫੋਰਮ ਕੀਤਾ ਸੀ ਵੀ ਸਟੇ ਇਹ ਟ੍ਰੇਨ ਤੋਂ ਆ ਰਹੇ ਸੀ ਬੇਸਿਕਲੀ, ਗੰਗਾ ਨਗਰ ਤੋਂ ਜਿਹੜੀ ਬਠਿੰਡੇ ਜਾਂਦੀ ਹੈ, ਉਸ ਟ੍ਰੇਨ ਦੇ ਵਿੱਚ ਬਰੋਡ ਡੈਡ ਹੀ ਸੀ ਇਹ। ਉੱਥੋਂ ਦੀ ਫਿਰ ਨਾਭੇ ਇਹਨਾਂ ਨੂੰ ਐਵੈਕੂਏਟ ਕਰਕੇ ਫਿਰ ਉਰੇ ਸ਼ਿਫਟ ਕਰਤਾ ਹੌਸਪੀਟਲ। ਪਰ ਉਹ ਸਾਡੇ ਸਰ, ਇਹ ਪੋਸਟਮਾਰਟਮ ਤੋਂ ਬਾਅਦ ਹੀ ਅਹ, ਦੱਸਿਆ ਜਾ ਸਕਦਾ।
ਇਹਨੂੰ ਅਟੈਕ ਵਗੈਰਾ ਹੋਇਆ ਜਾਂ ਕੀ ਗੱਲ ਹੋਈ ਹੈ?
ਤੇ ਹੁਣ ਬੋਡੀ ਕਿੱਥੇ ਹੈ?
ਬੋਡੀ ਹੁਣ ਉਰੇ ਹੀ ਹੈ ਫਿਲਹਾਲ, ਸ਼ਿਫਟ ਕਰ ਰਹੇ ਹਾਂ, ਮੋਰਚਰੀ ਸ਼ਿਫਟ ਕਰ ਰਹੇ ਹਾਂ।
ਤੋਂ ਮੈਸੇਜ ਆਇਆ ਸੀਗਾ ਵੀ ਇੱਕ ਨਾ ਸੀਰੀਅਸ ਕੰਡੀਸ਼ਨ ਦੇ ਵਿੱਚ ਕੋਈ ਪੈਸੇਂਜਰ ਵਿੱਚ ਟ੍ਰੇਨ ਦੇ ਵਿੱਚ ਹੈ, ਅਤੇ ਜਦੋਂ ਉਹਨੂੰ ਅਸੀਂ ਐਂਬੂਲੈਂਸ ਮੰਗਵਾਈ ਅਤੇ ਅਸੀਂ ਉੱਥੇ ਟ੍ਰੇਨ ਚੈੱਕ ਕਰਕੇ ਅਤੇ ਉਹਨੂੰ ਲੈਣ ਗਏ, ਉਸ ਤੋਂ ਸਾਨੂੰ ਕਾਫੀ ਗੰਭੀਰ ਹਾਲਤ ਦੇ ਵਿੱਚ ਸੀਗਾ। ਫਿਰ ਅਸੀਂ ਐਂਬੂਲੈਂਸ 'ਚ ਲੈ ਕੇ ਆਏ ਹਾਂ। ਹੁਣ ਆ ਕੇ ਵੇਖਿਆ ਤਾਂ ਡਾਕਟਰ ਸਾਹਿਬ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ ਵੀ ਇਹਨਾਂ ਡੈੱਡ ਹੋ ਚੁੱਕੀ ਹੈ।
ਕਿਹੜੀ ਟ੍ਰੇਨ ਸੀ ਜੀ, ਕਿੱਥੇ ਆਉਂਦੀ ਹੈ?
ਇਹ ਪੈਸੇਂਜਰ ਟ੍ਰੇਨ ਸੀਗੀ ਜੀ ਆਪਣੀ ਗੰਗਾਰ ਤੋਂ ਅੰਬਾਲਾ ਜਾਂਦੀ ਹੈ ਜੀ ਇਹ।
ਕਿੰਨੇ ਵਜੇ ਨਾਭਾ ਪਹੁੰਚਦੀ ਹੈ?
ਇਹ ਲਗਭਗ ਪੌਣੇ
ਆਜ ਪਹੁੰਚੇ ਪੌਣੇ ਛੇ ਵਜੇ।
ਪੌਣੇ ਕੁ ਛੇ ਵਜੇ ਪਹੁੰਚੇ ਸੀਗੇ ਜੀ।
ਅੱਛਾ ਜੀ। ਤੇ ਕੀ ਪਤਾ ਲੱਗਿਆ ਇਹਨਾਂ ਬਾਰੇ ਵੀ ਦਿੱਲੀ ਪੈਸੇਂਜਰ ਸੀ ਇਹ?
ਹਾਂਜੀ ਹਾਂ, ਡੇਲੀ ਬਿਜ਼ਨਸ ਸੀਗੇ ਜੀ। ਇਹ ਨਾ ਖੇਤੀਬਾੜੀ ਦਾ ਕੰਮ ਕਰਦੇ ਆ, ਪੁੱਡਾ ਕਲੋਨੀ 'ਚ ਰਹਿੰਦੇ ਆ ਆਪਣੇ ਨਾਭੇ ਹੀਰਾ ਕ੍ਰਮ 'ਚ, ਅਤੇ ਬਰਨਾਲੇ ਨਾਲ ਇਹਨਾਂ ਦਾ ਨੰਗਲਾ ਪਿੰਡ ਹੈ, ਉੱਥੋਂ ਡੇਲੀ ਖੇਤੀਬਾੜੀ ਕਰਦੇ ਆ, ਉੱਥੇ ਆਪਣਾ ਤੇ ਆਉਂਦੇ ਜਾਂਦੇ ਸੀ ਡੇਲੀ ਇਹ।
ਕੀ ਪੂਰਾ ਕੀ ਨਾਮ ਹੈ ਇਹਨਾਂ ਦਾ?
ਗੁਰਮੀਤ ਸਿੰਘ ਹੈ ਜੀ ਇਹਨਾਂ ਦਾ ਪਿੰਡ।
ਸਾਨੂੰ
ਸਾਨੂੰ ਹੈਗਾ ਜੀ ਅਮਰ ਸਿੰਘ। ਹਾਂਜੀ ਹਾਂ,
ਅੱਛਾ, ਦਿੱਲੀ ਮਤਲਬ ਕਿ ਰਹਿੰਦੇ ਨਾਭੇ ਨੇ, ਆਪਣੇ ਪਿੰਡ ਡੇਲੀ ਖੇਤੀ ਕਰਨ ਜਾਂਦੇ।
ਖੇਤੀ ਖੇਤੀਬਾੜੀ ਕਰਦੇ ਸੀ, ਉੱਥੇ ਆਉਂਦੇ ਜਾਂਦੇ ਸੀਗੇ ਡੇਲੀ। ਹਾਂਜੀ ਹਾਂ, ਪਰਿਵਾਰ ਹੈ ਇਹਨਾਂ ਦਾ, ਪਤਨੀ ਪਹੁੰਚੇ ਹੋਏ ਨੇ, ਇੱਕ ਬੇਟੀ ਹੈ ਇਹਨਾਂ ਦੀ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਤਾਂ ਜੀ ਹੁਣ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ, ਹੋਰ ਤਾਂ ਹੈ ਨਹੀਂ ਕੋਈ ਕੰਪਲੇਂਟ। ਜੇ ਕੋਈ ਹੋਈ ਤਾਂ ਫਿਰ ਅਗਲੀ ਹੋਏਗੀ।